ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਨੇ? ਉਮੀਦ ਕਰਦਾ ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ। ਗੜ੍ਹਸ਼ੰਕਰ ਵਾਲੀ ਸੜਕ ਤੇ ਖੜੇ ਸੀ, ਰੋਡ ਦੇ ਉੱਪਰ ਖੜੇ ਸੀਗੇ ਤੇ ਇੱਧਰ ਸਾਡਾ ਇੱਕ ਪੰਜਾਬੀ ਭਰਾ, ਪੰਜਾਬੀਅਤ ਨੂੰ ਪਿਆਰ ਕਰਨ ਵਾਲਾ, ਪੰਜਾਬ ਨੂੰ ਪਿਆਰ ਕਰਨ ਵਾਲਾ ਸਾਡਾ ਵੀਰ ਮਿਲਿਆਗਾ। ਇੱਕ ਬਹੁਤ ਵੱਡੀ ਗੱਲਬਾਤ ਬਾਈ ਦੇ ਵਿੱਚ ਲੱਗੀ ਹੈਗੀ। ਪਹਿਲੀ ਗੱਲ ਤਾਂ ਬਾਈ ਨੇ ਆਉਣ ਜਾਣ ਵਾਲੇ ਯਾਤਰੀਆਂ ਵਾਸਤੇ, ਪੰਜਾਬੀ ਭਰਾਵਾਂ ਵਾਸਤੇ ਜਿਹੜਾ ਬਹੁਤ ਵਧੀਆ ਇੱਥੇ ਬਾਈ ਦਾ ਢਾਬਾ ਵੀ ਆ। ਬਾਈ ਢਾਬਾ ਵੀ ਦਿਖਾ ਦਿਓ। ਬਾਈ ਕਹਿੰਦਾ ਇੱਥੇ ਚਾਹ ਵੀ ਪੀ ਕੇ ਜਾਂਦੇ ਨੇ ਪੰਜਾਬੀ ਭਰਾ ਜਿੰਨੇ ਵੀ ਆਉਂਦੇ ਨੇ। ਸਾਡੀ ਖਿਦਮਤ ਕੀਤੀ ਬਾਈ ਨੇ, ਚਾਹ ਪਾਣੀ ਵੀ ਸਾਨੂੰ ਪੁੱਛਿਆ, ਅਦਬ ਸਤਿਕਾਰ ਕੀਤਾ। ਪਿੰਡ ਹੈਗਾ ਜੀ ਸਿੰਘਪੁਰ। ਸਿੰਘਪੁਰ ਗੜ੍ਹਸ਼ੰਕਰ ਵਾਲੇ ਰਸਤੇ ਤੇ ਜਦੋਂ ਵੀ ਤੁਸੀਂ ਆਵੋ। ਤੇ ਇੱਕ ਬਹੁਤ ਵੱਡੀ ਗੱਲ ਇਹ ਲੱਗੀ ਆ, ਬਾਈ ਨੇ ਪੰਜਾਬ ਦੇ ਵਿੱਚ ਰਹਿ ਕੇ ਹੀ ਜਿਹੜੀ ਧੱਕ ਪਾਈ ਹੋਈ ਹੈਗੀ। ਬਾਈ ਦਾ ਢਾਬਾ ਵੀ ਆ ਤੇ ਆਪਣੇ ਪੰਜਾਬ ਦੇ ਵਿੱਚ ਮਾਲਵੇ ਏਰੀਏ ਦੇ ਵਿੱਚ ਜਿਹੜੇ ਹੁੰਦੇ ਨੇ ਕਰੇਲੇ, ਬਾੜ ਕਰੇਲੇ ਹੁੰਦੇ ਆ ਜਾਂ ਤਾਂ ਉਹ ਹੁੰਦੇ ਆ ਲੰਮੇ ਜੇ, ਤੇ ਆਹ ਨੇ ਜੀ ਪਹਾੜੀ ਕਰੇਲੇ। ਇਹ ਪਹਾੜੀ ਕਰੇਲੇ ਨੇ, ਪਹਾੜਾਂ ਦੇ ਵਿੱਚੋਂ ਮਿਹਨਤ ਕਰਕੇ ਬਾਈ ਦੋ ਤਿੰਨ ਘੰਟੇ ਲਾ ਕੇ ਲੈ ਕੇ ਆਉਂਦਾ, ਮਿਹਨਤ ਕਰਦਾ, ਆਪਦਾ ਕੰਮ ਕਾਰਜ ਕੀਤਾ। ਇੱਥੇ ਨਾਲ ਹੀ ਲਾਗੇ ਬਾਈ ਦਾ ਘਰ ਹੈਗਾ। ਦੁੱਖ ਦੀ ਗੱਲ ਇਹ ਆ ਗਈ, ਬਾਈ ਕਹਿੰਦਾ ਵੀ ਜੇ ਇੱਥੇ ਕੋਈ ਬਿਹਾਰੀ ਜਾਂ ਕੋਈ ਯੂਪੀ ਦਾ ਕੋਈ ਭਈਆ ਇੱਥੇ ਰੇਹੜੀ ਲਾ ਲੇ, ਜੇ ਮੈਂ ਪੰਜਾਹ ਰੁਪਏ ਕਿਲੋ ਕਰੇਲੇ ਦਿੰਨਾਗਾ ਤਾਂ ਉਹ ਸੱਤਰ ਦੇਵੇ, ਤਾਂ ਉਹਦੇ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੇ ਕਰੇਲੇ ਵਿਕ ਜਾਂਦੇ ਨੇ। ਪਹਿਲੀ ਗੱਲ ਤਾਂ ਪੰਜਾਬੀ, ਜੋ ਵੀ ਪੰਜਾਬੀ ਭਰਾ ਆਪਣਾ ਮਿਹਨਤ ਕਰਦਾ ਉਹਦੀ ਹੈਲਪ ਕਰਿਆ ਕਰੋ, ਵੱਧ ਤੋਂ ਵੱਧ ਉਹਦੀ ਸਪੋਰਟ ਕਰਿਆ ਕਰੋ। ਸਪੋਰਟ ਨਹੀਂ ਕਰ ਸਕਦੇ, ਕੋਈ ਚੀਜ਼ ਮਾੜੀ ਮੋਟੀ ਘੱਟ ਲੈ ਲਿਆ ਕਰੋ। ਇਹ ਗਿਲਾ ਸ਼ਿਕਵਾ ਜਿਹੜਾ ਇਹ ਪੰਜਾਬੀਆਂ ਦਾ, ਵੈਸੇ ਸਾਰੇ ਹੀ ਭਰਾਵਾਂ ਦਾ ਗਾ। ਇਹ ਬਹੁਤ ਦੁੱਖ ਦੀ ਗੱਲ ਆ, ਸਾਂਭ ਲਓ ਆਪਣੇ ਪੰਜਾਬੀ ਭਰਾਵਾਂ ਨੂੰ। ਦੇਖੋ ਵਿਦੇਸ਼ ਜਾਣ ਦੀ ਬਜਾਏ ਬਾਈ ਨੇ ਇੱਥੇ ਹੀ ਨਾ ਇਹਦਾ ਕਰੇਲੇ ਵੇਚਦਾ, ਨਾਲੇ ਬਾਈ ਦਾ ਢਾਬਾ ਗਾ। ਸੋ ਬਹੁਤ ਦੁੱਖ ਦੀ ਗੱਲ ਹੈਗੀ ਇਹ। ਬਾਈ ਦਾ ਸਾਥ ਦਿਆ ਕਰੋ, ਆਉਂਦੇ ਜਾਂਦੇ ਬਾਈ ਕੋਲੇ ਚਾਹ ਪਾਣੀ ਨੂੰ ਵੀ ਰੋਕ ਕੇ ਜਾਇਆ ਕਰੋ। ਸੋ ਇਸ ਵੀਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਈ ਨੇ ਸਾਨੂੰ ਚਾਹ ਪਾਣੀ ਬਹੁਤ ਸਾਡਾ ਅਦਬ ਸਤਿਕਾਰ ਕੀਤਾ। ਸਾਨੂੰ ਕਾਫੀ ਲੰਮਾ ਟਾਈਮ ਇੱਥੇ ਬੈਠਿਆਂ ਨੂੰ ਹੋ ਗਿਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।